ਇਹਦਾ Open Door Church Khojewal ਵੱਲੋਂ ਇੱਕ ਉਪਰਾਲਾ ਕੀਤਾ ਗਿਆ ਪਾਸਟਰ ਹਰਪ੍ਰੀਤ ਦਿਓਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੀ ਆਪਾਂ ਸਾਰੇ ਪੰਜਾਬ ਦੇ ਵਿੱਚ Youth ਦੀਆਂ ਟੀਮਾਂ ਬਣਾਈਏ ਜਿਹੜੀਆਂ ਸਮੂਹ ਮਾਨਵਤਾ ਦੇ ਭਲੇ ਲਈ ਕੰਮ ਕਰ ਸਕਣ ਔਰ ਵਿਸ਼ੇਸ਼ ਤੌਰ ਦੇ ਉੱਤੇ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ। ਜਿਹੜੀ ਅੱਜ ਪਹਿਲੇ ਦਿਨ ਇਸ ਚੀਜ਼ ਦੀ ਨੀਂਹ ਰੱਖੀ ਗਈ ਹੈ। ਅਸੀਂ ਸਾਰੇ ਪੰਜਾਬ ਨੂੰ ਕਵਰ ਕਰਾਂਗੇ, ਪੰਜਾਬ ਤੋਂ ਬਾਹਰ ਵੀ ਕਵਰ ਕਰਾਂਗੇ, ਬਟ ਨਿਸ਼ਾਨਾ ਸਾਡਾ ਪੰਜਾਬ ਨੂੰ ਕਵਰ ਕਰਨਾ ਸਭ ਤੋਂ ਪਹਿਲਾਂ ਵਾ। ਅੱਜ ਅਸੀਂ ਚਾਰ ਕੁ ਪੰਜ ਜ਼ਿਲ੍ਹੇ ਕਵਰ ਕੀਤੇ ਆ। ਇਹਦੇ 'ਚ ਜੇ ਮੈਂਬਰਸ਼ਿਪ ਹੋਰ ਵੀ ਵਧੂਗੀ ਔਰ ਇਹ ਸਾਰੀ ਦਾ Open Door Church Khojewal ਦੀ ਸੰਗਤ ਦੇ ਵਿੱਚੋਂ ਜਿਹੜੀ ਸਾਡੇ ਬਹੁਤ ਹੀ ਪਰਮੇਸ਼ਰ ਦੇ ਪਿਆਰੇ ਬੱਚੇ ਆ, ਉਹਨਾਂ ਨੂੰ ਚੁਣਿਆ ਗਿਆ ਇਸ ਕੰਮ ਲਈ, ਜਿਨ੍ਹਾਂ ਨੇ ਆਪਣਾ ਆਪ ਪਰਮੇਸ਼ਰ ਨੂੰ ਸਮਰਪਿਤ ਕੀਤਾ ਹੋਇਆ। ਔਰ ਇਹੀ ਸਾਡਾ ਮੇਨ ਨਿਸ਼ਾਨਾ ਸੀ ਵੀ ਜਦੋਂ ਵੀ ਕਿਸੇ ਏਰੀਏ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆਵੇ ਤੇ ਇਹ ਟੀਮ ਉਸੇ ਹਲਕੇ ਦੀ ਟੀਮ ਜਿਹੜੀ ਆ ਉੱਥੇ ਜਾ ਕੇ ਉਸ ਪ੍ਰੋਬਲਮ ਨੂੰ ਸੋਲਵ ਕਰੇ।
ਪ੍ਰਧਾਨ ਜੀ, ਜਦੋਂ ਲੜੀਵਾਰ ਕੋਈ ਸਮਾਜ ਸੇਵੀ ਕੰਮ ਵੀ ਵਧਾਏ ਜਾਣਗੇ?
ਸਮਾਜ ਸੇਵੀ ਕੰਮ ਤੇ ਆਲਰੇਡੀ ਸਾਡੀ ਸੰਸਥਾ ਦਾ Open Door Church Khojewal ਕਰ ਰਹੀ ਹੈ ਪਹਿਲਾਂ ਹੀ, ਬਟ ਸਮੇਂ-ਸਮੇਂ ਅਨੁਸਾਰ ਲੋੜ ਜੋ ਹੋਊਗੀ ਉਹ ਜ਼ਰੂਰ ਕੀਤੇ ਜਾਣਗੇ। ਜਿਸ ਤਰ੍ਹਾਂ ਕੋਈ ਵੀ ਖਾਸ ਮਜਬੂਰੀ ਦੇ ਵਿੱਚ ਫਸੇ ਬੰਦੇ ਦੀ ਮਦਦ ਕਰਨਾ, ਉਹ ਸਾਡਾ ਪਹਿਲ ਦੇ ਆਧਾਰ ਦੇ ਉੱਤੇ ਨਿਸ਼ਾਨਾ ਹੋਊਗਾ।
ਜਿਸ ਤਰ੍ਹਾਂ ਬੀਤੇ ਦਿਨੀ ਹੜ੍ਹਾਂ ਦੌਰਾਨ ਪੰਜਾਬ ਨੂੰ ਕਾਫੀ ਤਰਾਸਦੀ ਆਈ ਸੀ, ਤੁਹਾਡੇ ਵੱਲੋਂ ਸਾਰੀ ਟੀਮ ਵੱਲੋਂ ਕਾਫੀ ਸੇਵਾ ਕੀਤੀ ਗਈ ਸੀ ਤੇ ਉਸ ਤੋਂ ਹੁਣ ਜਿਹੜੀ ਹੁਣ Youth ਹੋਰ ਵੱਧ ਗਈ ਆ ਤੇ ਹੋਰ ਕੀ ਉਪਰਾਲੇ ਹੋਣਗੇ?
ਜੀ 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 ਬਿਲਕੁਲ। ਇਹ ਤਾਂ ਪਹਿਲੇ ਪਿਛਲੇ ਦਿਨਾਂ ਸਿਰਫ ਇਸ ਸਾਲ ਹੀ ਹੜ੍ਹਾਂ ਦੀ ਗੱਲ ਨਹੀਂ, ਅੱਗੇ ਵੀ ਜਦੋਂ ਆਉਂਦੇ ਆ, ਇਹ ਸਾਡੀ ਦਾ Open Door Church Khojewal ministry ਬਹੁਤ ਵੱਡੇ ਪੱਧਰ ਤੇ ਇਸ ਚੀਜ਼ ਦੀ ਹੈਲਪ ਕਰਦੀ ਹੈ ਔਰ ਰਿਸਕ ਲੈ ਕੇ ਆਹੀ ਸਾਰਾ Youth ਨੌਜਵਾਨ ਜਿੰਨਾ ਤੁਹਾਡੇ ਸਾਹਮਣੇ ਖਲੋਤਾ, ਇਹ ਡੂੰਘਿਆਂ ਪਾਣੀਆਂ ਦੇ ਵਿੱਚ ਵੜ ਕੇ ਵੀ ਉੱਥੇ ਰਾਸ਼ਨ ਪਹੁੰਚਾਉਂਦੇ ਔਰ ਹਰ ਲੋੜਵੰਦ ਦੀ ਲੋੜ ਪੂਰੀ ਕਰਦੇ ਆ।
ਤੁਹਾਡਾ Youth ਨੂੰ ਕੀ ਮੈਸੇਜ ਹੈ?
Youth ਨੂੰ ਮੇਨ ਮੈਸੇਜ ਤੇ ਇਹੀ ਹੈ ਸਾਡੇ ਵੀ ਇਹਨਾਂ ਨੂੰ ਤੇ ਕੋਈ ਮੈਸੇਜ ਨਹੀਂ, ਕਿਉਂਕਿ ਅੱਗੇ ਹੀ ਬਚੇ ਆ, ਬੱਚਿਆਂ ਨੂੰ ਕਾਹਦਾ ਮੈਸੇਜ ਹੋਣਾ। ਜਿਹੜੇ ਕਿਸੇ ਦਲਦਲ 'ਚ ਫਸੇ ਆ, ਗਲਤ ਨਸ਼ਿਆਂ ਦੇ ਹਰਕਤਾਂ ਦੇ ਵਿੱਚ ਫਸੇ ਆ ਜਾਂ ਗਲਤ ਸੋਚਾਂ ਦੇ ਵਿੱਚ ਫਸੇ ਆ, ਉਹਦੇ ਤੋਂ ਬਚ ਕੇ ਭਾਈ ਆਪਣੇ ਆਪ ਨੂੰ ਸਾਫ਼ ਸਪਸ਼ਟ ਬਣਾਓ ਤੇ ਪਰਮੇਸ਼ਰ ਵੱਲ ਧਿਆਨ ਕਰੋ।
ਹਾਂਜੀ।
ਕਹਿਣਾ ਚਾਹੋਗੇ ਅੱਜ Youth ਨੂੰ ਨਾਲ ਜੋੜਿਆ ਵਾ ਤੇ ਇਹ ਇਕੱਲੇ ਕਪੂਰਥਲੇ ਦੇ Youth ਨੇ ਕਿ ਵੱਖ-ਵੱਖ ਸ਼ਹਿਰਾਂ ਦੇ ਜਿਹੜੇ ਆ Youth?
ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਜਿਹੜਾ ਪਾਸਟਰ ਦਿਓਲ ਜੀ ਦੀ ਅਗਵਾਈ ਦੇ ਵਿੱਚ ਅਸੀਂ Youth ਨੂੰ ਇਕੱਠੇ ਕੀਤਾ ਹੈ ਔਰ Youth ਦੀਆਂ ਨਿਯੁਕਤੀਆਂ ਕੀਤੀਆਂ ਆ, ਇਹ ਪੂਰੇ ਪੰਜਾਬ ਪੱਧਰ ਤੇ ਅਸੀਂ ਕਰ ਰਹੇ ਹਾਂ ਔਰ ਅੱਜ ਅਸੀਂ ਕਾਫੀ ਜ਼ਿਲ੍ਹਿਆਂ ਨੂੰ ਕਵਰ ਕੀਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਗਭਗ ਪੂਰਾ ਪੰਜਾਬ ਹੀ ਕਵਰ ਕਰਾਂਗੇ ਜੀ। ਔਰ ਇਹ ਸਾਰੀਆਂ ਟੀਮਾਂ ਜਿਹੜੀਆਂ ਇਹ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰਨਗੀਆਂ ਔਰ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਉੱਚਾ ਕਰਨਗੀਆਂ।
ਇਹ ਕਿਤੇ ਅਹ, ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਕੋਈ ਅਹ, ਆਪਣਾ ਕੈਂਡੀਡੇਟ ਖੜੇ ਕਰਨ ਦੀ ਤਾਂ ਨਹੀਂ ਕੋਈ ਹੈ?
ਨਹੀਂ ਜੀ, ਆਪਣਾ ਇਹ ਇਲੈਕਸ਼ਨ ਦੇ ਨਾਲ ਇਹਦਾ ਕੋਈ ਨਹੀਂ ਤਾਲੁਕਾਤ ਹੈ ਜੀ। ਆਪਾਂ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਦੇ ਲਈ ਔਰ ਜਿਹੜੇ ਵੀ ਜਿਹੜੇ ਲੋੜਵੰਦ ਲੋਕ ਆ, ਉਹਨਾਂ ਦੀ ਮਦਦ ਦੇ ਲਈ ਇਹ ਯੂਥ ਕੰਮ ਕਰੇਗਾ ਜੀ। ਔਰ ਜਿੱਥੇ ਵੀ ਕਿਤੇ ਜਿੱਦਾਂ ਪਹਿਲਾਂ ਵੀ ਮਨੁੱਖਤਾ ਦੀ ਕੋਈ ਹੜ੍ਹਾਂ ਦੇ ਹੜ੍ਹ ਆਏ ਜਾਂ ਪਹਿਲਾਂ ਕੁਛ ਤਰਾਸਦੀਆਂ ਆਈਆਂ, ਤੇ Open Door Church ਨੇ ਵੱਧ ਚੜ੍ਹ ਕੇ ਉਹਦੇ ਵਿੱਚ ਕੰਮ ਕੀਤਾ। ਇਹ ਸਾਰਾ ਯੂਥ ਉੱਥੇ ਮੋਢੇ ਨਾਲ ਮੋਢਾ ਲਾ ਕੇ ਖੜਦਾ ਜੀ, ਤੇ ਅੱਗੇ ਤੋਂ ਵੀ ਸਾਰਾ ਯੂਥ ਉਹਨਾਂ ਕੰਮਾਂ ਦੇ ਵਿੱਚ ਹਿੱਸਾ ਪਾਵੇਗਾ, ਜਿੱਦਾਂ ਜਿੱਦਾਂ ਪਾਸਟਰ ਦਿਓਲ ਜੀ ਸਾਡੀ ਅਗਵਾਈ ਕਰਨਗੇ।
ਰਾਜਵਿੰਦਰ ਜੀ, ਤੁਸੀਂ ਤੇ ਦੀ Open Door Church ਵਧਾਈ ਦਾ ਪਾਤਰ ਆ, ਜਿਹੜਾ ਤੁਸੀਂ ਪੂਰੇ ਪੰਜਾਬ ਦੇ ਯੂਥ ਨੂੰ ਇੱਕ ਚੰਗੇ ਪਾਸੇ ਤੋਰਿਆ ਵਾ। ਆਉਣ ਵਾਲੇ ਟਾਈਮ ਤੇ ਤੁਹਾਡੇ ਪੰਜਾਬ ਪੱਧਰ ਤੇ ਕੀ ਤੁਹਾਡੇ ਉਪਰਾਲੇ ਹੋਣਗੇ, ਕੀ ਤੁਹਾਡੇ ਯਾਨੀ ਕਿ ਮੈਸੇਜ ਹੋਏਗਾ ਲੋਕਾਂ ਦੀ ਸੇਵਾ ਕੀਤੀ ਜਾਵੇ?
ਪੰਜਾਬ ਪੱਧਰ ਤੇ ਆਪਾਂ ਹਰ ਉਸ ਵਿਅਕਤੀ ਤੱਕ ਅਪਰੋਚ ਕਰਾਂਗੇ ਜਿਹਨੂੰ ਵੀ ਮਦਦ ਦੀ ਲੋੜ ਹੈ, ਜਿਹੜਾ ਸਾਡੇ ਨਾਲ ਸਾਡੇ ਸੰਪਰਕ ਦੇ ਵਿੱਚ ਆਵੇਗਾ। ਜਿੱਥੇ ਸਾਨੂੰ ਪਤਾ ਲੱਗੂਗਾ, ਉੱਥੇ ਯੂਥ ਵੱਧ ਚੜ੍ਹ ਕੇ ਕੰਮ ਕਰੇਗਾ ਔਰ ਲੋਕਾਂ ਦੀ ਮਦਦ ਕਰੇਗਾ ਜੀ।
Thank you sir.